ਤੇ ਜਾਈਏ ਜਿਹੜੇ ਸਟੂਡੈਂਟ ਵੀਜ਼ੇਜ਼ ਨੂੰ ਜਿਹੜਾ ਉਹ ਲੈ ਕੇ ਆ, ਜੱਜ ਨੇ ਹੁਣ ਆਦੇਸ਼ ਦਿੱਤੇ ਨੇ ICE ਨੂੰ ਵੀ ਭਾਈ ਜਿਹੜੇ ਇੱਕ ਸੌ ਤੇਤੀ ਸਟੂਡੈਂਟਸ ਦਾ ਤੁਸੀਂ ਲੀਗਲ ਸਟੇਟਸ ਰੱਦ ਕਰ ਦਿੱਤਾ ਆ, ਉਸ ਨੂੰ ਤੁਰੰਤ ਅ, ਜਿਹੜਾ ਆ ਉਹ ਅ, ਮੁੜ ਬਹਾਲ ਕੀਤਾ ਜਾਵੇ। ਅ, ਇਹ ਜਿਹੜੇ ਫੈਡਰਲ ਜੱਜ ਆ, ਉਹਨਾਂ ਨੇ ਆਦੇਸ਼ ICE ਨੂੰ, ਇਮੀਗ੍ਰੇਸ਼ਨ ਐਂਡ ਕਸਟਮ ਐਨਫੋਰਸਮੈਂਟ ਨੂੰ ਦਿੱਤੇ ਆ। ਅ, ਇਹਨਾਂ ਦੇ ਕੋਲ ਅੱਜ ਬਾਈ ਅਪ੍ਰੈਲ ਦੀ ਪੰਜ ਵਜੇ ਤੱਕ ਦਾ ਕਹਿੰਦੇ ਵੀ ਟਰੰਪ ਐਡਮਿਨਿਸਟ੍ਰੇਸ਼ਨ ਨੂੰ ਟਾਈਮ ਦਿੱਤਾ ਹੈ ਉਹਨਾਂ ਨੇ, ਅ, ਅ, ਜਿਹੜੀ ਡੈਡਲਾਈਨ ਆ ਵੀ ਵੀਜ਼ਾਸ ਜਿਹੜੇ ਆ ਉਹ ਰਿਸਟੋਰ ਕੀਤੇ ਜਾਣ। ਅ, ਜਿਹੜੇ ਅ, ਸੰਵਿਧਾਨ ਆ ਉਹ ਪ੍ਰੋਟੈਕਟ ਕਰਦਾ ਆ ਹਰ ਇੱਕ ਇਨਸਾਨ ਨੂੰ, ਇਰਰਿਸਪੈਕਟਿਵ ਕਹਿੰਦੇ ਵੀ ਉਹ ਅਮਰੀਕਨ ਸਿਟੀਜ਼ਨ ਆ ਜਾਂ ਨਹੀਂ, ਜੇ ਉਹ ਅਮਰੀਕਾ ਦੀ ਧਰਤੀ ਦੇ ਉੱਤੇ ਹੈਗਾ ਆ। ਸੋ ਕਹਿੰਦੇ ਵੀ ਟਰੰਪ ਐਡਮਿਨਿਸਟ੍ਰੇਸ਼ਨ ਇਸ ਡਿਊ ਪ੍ਰੋਸੈਸ ਨੂੰ ਇਗਨੋਰ ਨਹੀਂ ਜਿਹੜਾ ਉਹ ਕਰ ਸਕਦਾ। ਕਹਿੰਦੇ ਵੀ ਜਿਸ ਤਰੀਕੇ ਦੇ ਨਾਲ ਉਹ ਵਿਦਿਆਰਥੀਆਂ ਨੂੰ ਅ, ਡਰਾ ਰਹੇ ਆ ਅਨਜਸਟੀਫਾਈਏਬਲੀ, ਕਹਿੰਦੇ ਵੀ ਉਹਨਾਂ ਦਾ ਇਮੀਗ੍ਰੇਸ਼ਨ ਸਟੇਟਸ ਜਿਹੜਾ ਉਹ ਲਾਸ ਹੋਇਆ, ਅਰੈਸਟ ਹੋਈ, ਡੈਪੋਰਟੇਸ਼ਨ ਹੋਈਆਂ ਆ, ਇਹ ਟੋਟਲੀ ਗਲਤ ਚੀਜ਼ ਜਿਹੜੀ ਉਹ ਹੈਗੀ ਆ। ਸੋ ਰਾਸ਼ਟਰਪਤੀ ਟਰੰਪ ਉਹਨਾਂ ਦੀ ਪਾਲਿਸੀ ਨੂੰ ਲੈ ਕੇ ਜੇ ਦੇਖਿਆ ਜਾਵੇ ਤਾਂ ਇਮੀਗ੍ਰੇਸ਼ਨ ਇੱਕ ਸੈਂਟਰਲ ਫੋਕਸ ਪੁਆਇੰਟ ਜਿਹੜਾ ਉਹ ਹੈਗਾ ਆ। ਅ, ਟਰੰਪ ਹੋਣਾਂ ਨੇ ਬਹੁਤ ਸਾਰੇ ਐਗਜ਼ੈਕਟਿਵ ਆਰਡਰਸ ਇਸੇ ਤਹਿਤ ਜਿਹੜੇ ਉਹ ਅ, ਲਗਾਏ ਹੈਗੇ ਆ। ਅ, ਇਸੇ ਸਾਲ ਦੇ ਵਿੱਚ ਇਹਨਾਂ ਨੇ ਜਿਹੜੇ pro Palestine activism college campuses ਨੂੰ ਲੈ ਕੇ ਐਗਜ਼ੈਕਟਿਵ ਆਰਡਰ ਵੀ ਜਾਰੀ ਕੀਤਾ ਸੀ ਉਹਨਾਂ ਇੰਟਰਨੈਸ਼ਨਲ ਸਟੂਡੈਂਟਸ ਦੇ ਉਲਟ ਜਿਨ੍ਹਾਂ ਦੇ ਉੱਤੇ ਅਜਿਹੇ ਦੋਸ਼ ਆ। ਅ, ਪਰ ਕਹਿੰਦੇ ਵੀ ਆਰਗਿਊ ਇਹ ਕੀਤਾ ਜਾ ਰਿਹਾ ਵੀ ਇਹ ਜਿਹੜਾ ਐਗਜ਼ੈਕਟਿਵ ਆਰਡਰ ਸੰਵਿਧਾਨ ਦੀ ਜਿਹੜੀ ਇੱਕ ਅ, ਤੁਹਾਡੀ ਫਰੀਡਮ ਆਫ ਸਪੀਚ ਆ, ਫ੍ਰੀ ਸਪੀਚ ਦੇ ਉਲਟ ਜਿਹੜਾ ਉਹ ਜਾਂਦਾ ਆ ਤੇ ਵੀਜ਼ਾ ਕੈਂਸਲੇਸ਼ਨ ਸਿੱਧੇ ਤੌਰ ਦੇ ਉੱਤੇ ਉਸ ਦੇ ਨਾਲ ਜਿਹੜਾ ਉਹ ਲਿੰਕ ਕਰਕੇ ਦੇਖਿਆ ਜਾ ਰਿਹਾ ਆ। ਸੋ ਲਾਸੂਟ ਜਿਹੜਾ ਆ ICE ਦੇ ਉਲਟ, ਟਰੰਪ ਐਡਮਿਨਿਸਟ੍ਰੇਸ਼ਨ ਦੇ ਉਲਟ, ਇਸੇ ਤਰੀਕੇ ਦੇ ਨਾਲ ਇਸੇ ਆਧਾਰ ਦੇ ਉੱਤੇ ਜਿਹੜਾ ਉਹ ਕੀਤਾ ਗਿਆ ਸੀ ਵੀ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਅਨਲਾਫੁਲੀ ਜਿਹੜੇ ਸੈਵਿਸ ਰੈਕੋਰਡਸ ਆ ਇਹਨਾਂ ਬੱਚਿਆਂ ਦੇ ਜਿਹੜੇ ਐਫ ਵਨ ਵੀਜ਼ੇ ਦੇ ਉੱਤੇ ਹੁੰਦੇ ਆ, ਜਿਹਨੂੰ ਸਟੂਡੈਂਟ ਵੀਜ਼ਾ ਆਖਿਆ ਜਾਂਦਾ ਆ, ਵੀ ਉਹਨਾਂ ਨੂੰ ਜਾਣਬੁੱਝ ਕੇ ਉੱਥੋਂ ਗਾਇਬ ਕਰ ਦਿੱਤਾ ਸੀ, ਉਹਨਾਂ ਦੇ ਵੀਜ਼ੇ ਰੱਦ ਕਰ ਦਿੱਤੇ ਸੀ। ਕਈਆਂ ਨੇ ਸੈਲਫ ਡਿਪੋਰਟ ਵੀ ਕਰ ਲਿਆ ਹਰਜੋਤ ਸਿੰਘ ਜੀ, ਅ, ਕਈਆਂ ਨੂੰ ਜਿਹੜਾ ਇਹਨਾਂ ਨੇ ਡਿਪੋਰਟ ਵੀ ਕਰ ਦਿੱਤਾ। ਪਰ ਹੁਣ ਇੱਕ ਸੌ ਤੇਤੀ ਵਿਦਿਆਰਥੀਆਂ ਦੇ ਮੁੜ ਵੀਜ਼ੇ ਬਹਾਲ ਕਰਨ ਦੀ ਜਿਹੜੇ ਆਦੇਸ਼ ਆ ਉਹ ਦੇ ਦਿੱਤੇ ਗਏ ਆ। ਪੰਦਰਾਂ ਸੌ ਤੋਂ ਵੱਧ ਜਿਹੜੇ ਕਹਿੰਦੇ ਵੀ ਸਟੂਡੈਂਟ ਵੀਜ਼ਾਸ ਹੁਣ ਤੱਕ ਟਰੰਪ ਐਡਮਿਨਿਸਟ੍ਰੇਸ਼ਨ ਨੇ ਇਮੀਗ੍ਰੈਂਟ ਜਿਹੜੇ ਸਟੂਡੈਂਟ ਵੀਜ਼ਾ ਹੋਲਡਰਸ ਆ ਉਹਨਾਂ ਦੇ ਰੱਦ ਜਿਹੜੇ ਆ ਪੋਲੀਟੀਕਲ ਐਕਟਿਵਿਜ਼ਮ ਦੇ ਅ, ਜਿਹੜੇ ਤਹਿਤ ਆ ਉਹ ਕੀਤੇ ਆ। ਹੁਣ ਅ, ਜੱਜ ਨੇ ਜਿਹੜਾ ਹਰਜੋਤ ਸਿੰਘ ਜੀ ਕਿਹਾ ਹੈ, ਅੱਜ ਸ਼ਾਮ ਤੱਕ ਦੇਖਦੇ ਆ ਵੀ ਇਹ ਵੀਜ਼ੇ ਬਹਾਲ ਕਰਦੇ ਆ ਜਾਂ ਨਹੀਂ, ਪਰ ਜਿਹੜੇ ਨਿਆਣੇ ਵਿੱਚ ਫਸ ਗਏ ਆ ਉਹ ਅ, ਅ, ਉਹਨਾਂ ਦਾ ਜਿਹੜਾ ਆ ਕਚੂੰਬਰ ਇੱਕ ਹਿਸਾਬ ਦੇ ਨਾਲ ਜਿਹੜਾ ਉਹ ਨਿਕਲ ਰਿਹਾ ਆ। ਅ, ਬੜੀਆਂ ਆਸਾਂ ਉਮੀਦਾਂ ਦੇ ਨਾਲ ਸਟੂਡੈਂਟ ਵੀਜ਼ੇ ਵਾਲੇ ਜਿਹੜੇ ਇੱਥੇ ਆਉਂਦੇ ਆ, ਵੀ ਚਲੋ ਕੰਮ ਵੀ ਕਰਾਂਗੇ, ਅ, ਬਾਅਦ ਦੇ ਵਿੱਚ ਜੌਬ ਵੀ ਲੱਗੂਗੀ ਤੇ ਇੱਥੇ ਕੋਈ ਨਾ ਕੋਈ ਰਾਹ ਜਿਹੜਾ ਹੋਊਗਾ। ਪਰ ਇੱਥੇ ਅ, ਕਈਆਂ ਦਾ ਇਹ ਵੀ ਕਹਿਣਾ ਵੀ ਜੇ ਪੜ੍ਹਨਾ ਆ ਤੇ ਪੜ੍ਹੋ, ਐਕਟਿਵਿਜ਼ਮ ਜਿਹੜਾ ਤੁਹਾਨੂੰ ਨਹੀਂ ਕਰਨਾ ਚਾਹੀਦਾ। ਪਰ ਇੱਕ ਮੌਲਿਕ ਅਧਿਕਾਰ ਹੁੰਦਾ ਆ, ਇੱਕ ਤੁਹਾਡਾ ਇਹ ਅਧਿਕਾਰ ਹੁੰਦਾ ਕਿਸੇ ਵੀ ਚੀਜ਼ ਦੇ ਤੁਸੀਂ ਹੱਕ ਜਾਂ ਅਗੇਂਸਟ ਦੇ ਵਿੱਚ ਹੋ ਸਕਦੇ ਆ। ਤੇ ਜੇ ਤੁਸੀਂ ਐਕਟਿਵਿਜ਼ਮ ਕਾਲਜਾਂ ਦੇ ਵਿੱਚੋਂ ਹੀ ਅ, ਗਾਇਬ ਕਰ ਦਿੱਤਾ, ਮਨਫੀ ਕਰ ਦਿੱਤਾ, ਤਾਂ ਫਿਰ ਬਾਅਦ ਦੇ ਵਿੱਚ ਅ, ਉਹ ਪੱਕੇ ਜਿਹੜੇ ਆ ਉਹ ਉਹ ਕਿਤੇ ਵੀ ਜਾ ਕੇ ਬੰਦਾ ਕਿਤੇ ਫਿਰ ਕੋਈ ਪ੍ਰੋਟੈਸਟ ਕਰਨੋਂ ਰਹਿ ਜਾਂਦਾ ਆ। ਜੀ ਹਰਜੋਤ ਸਿੰਘ।
ਯੂਐਸ ਸਿਟੀਜ਼ਨਸ਼ਿਪ ਤੇ ਇਮੀਗ੍ਰੇਸ਼ਨ ਸਰਵਿਸ ਨੇ ਅਰਜੈਂਟ ਟਰੈਵਲ ਰਿਮਾਈਂਡਰ ਜਾਰੀ ਕੀਤਾ ਹੈਗਾ ਆ for immigrants: updating addresses only through U S P S is not enough. ਉਹ ਕਹਿੰਦੇ ਵੀ ਸਾਡੇ ਕੋਲ ਬਹੁਤ ਸਾਰੇ ਲੋਕਾਂ ਦੀਆਂ ਅ, ਆਈਆਂ ਕੰਪਲੇਨ ਜਾਂ ਪਤਾ ਚੱਲ ਰਿਹਾ ਵੀ ਲੋਕ ਆਪਣੇ ਪੋਸਟ ਆਫਿਸ ਦੇ ਉੱਤੇ ਐਡਰੈਸ ਚੇਂਜ ਕਰ ਲੈਂਦੇ ਵੀ ਮੈਂ ਜੀ ਅਪਾਰਟਮੈਂਟ ਬਦਲ ਲਈ ਜਾਂ ਮੈਂ ਘਰ ਬਦਲ ਲਿਆ, ਪਰ ਉਹਦਾ ਇਮੀਗ੍ਰੇਸ਼ਨ ਨਾਲ ਕੋਈ ਲੈਣਾ ਦੇਣਾ ਨਹੀਂ। ਪਰ ਜਿਹੜੇ ਵੀ ਲੋਕ ਯੂ ਐਸ ਏ ਦੇ ਵਿੱਚ ਰਹਿ ਰਹੇ ਹੈਗੇ ਆ, ਉਹਨਾਂ ਨੂੰ, ਨਾਨ ਸਿਟੀਜ਼ਨ ਜਿਹੜੇ ਆ, ਇਹ ਧਿਆਨ ਰੱਖਿਓ, ਅ, ਉਹਨਾਂ ਨੂੰ ਅਪਡੇਟ ਕਰਨਾ ਪੈਣਾ ਆ ਐਡਰੈਸ ਆਪਣਾ through U S C I S online account. ਸੋ ਉਹਦੇ ਨਾਲ ਜਿਹੜੀ ਤਾਂ ਕਿ ਤੁਹਾਡੀ ਕੋਈ ਚਿੱਠੀ ਵਗੈਰਾ ਜਾਂ ਈਮੇਲ ਉਹ ਮਿਸ ਨਾ ਹੋ ਜਾਵੇ। U S P S ਦਾ ਕੋਈ ਲਿੰਕ ਨਹੀਂ ਹੈ ਇਮੀਗ੍ਰੇਸ਼ਨ ਦੇ ਨਾਲ ਅਪਡੇਟ ਕਰਨ ਨੂੰ। ਤੇ ਅਹ, ਜਿਸ ਤਰ੍ਹਾਂ ਮੈਂ ਦੱਸਿਆ ਹੀ ਆ ਵੀ ਦਸਾਂ ਦਿਨਾਂ ਦੇ ਵਿੱਚ ਵਿੱਚ ਕਹਿੰਦੇ ਵੀ ਯੂਐਸ ਇਮੀਗ੍ਰੇਸ਼ਨ ਲਾ ਦੇ ਮੁਤਾਬਕ ਨਾਨ ਸਿਟੀਜ਼ਨ ਨੂੰ ਆਪਣਾ ਜੇ ਐਡਰੈਸ ਚੇਂਜ ਕਰਨਾ within ten days of moving. ਤੇ ਸੋ ਐਕਸੈਪਸ਼ਨ ਸਿਰਫ ਉਹਨਾਂ ਲਈ ਆ ਜਿਹੜੇ A ਔਰ G visas ਹੈਗੇ ਆ, ਖਾਸ ਕਰਕੇ ਡਿਪਲੋਮੈਟਿਕ ਔਰ ਗਵਰਨਮੈਂਟ ਆਫੀਸ਼ੀਅਲਸ ਜਿਹੜੇ ਵੀਜ਼ਾ ਵੇਵਰ ਪ੍ਰੋਗਰਾਮ ਦੇ ਅੰਡਰ ਹੈਗੇ ਆ। ਸੋ ਜੇ ਤੁਸੀਂ ਅਪਡੇਟ ਕਰਨਾ ਹੈ ਐਡਰੈਸ, ਉਹ ਕਹਿੰਦੇ ਵੀ ਤੁਹਾਨੂੰ ਵਕੀਲ ਦੀ ਜ਼ਰੂਰਤ ਨਹੀਂ, ਆਪ ਜਾ ਕੇ ਤੁਸੀਂ ਜਿਹੜਾ ਤੁਹਾਡਾ U S C I S account ਹੈਗਾ, Enterprise Change Address E C O A tool, ਉੱਥੇ ਆਨਲਾਈਨ ਜਾ ਕੇ ਤੁਸੀਂ ਜਿਹੜਾ ਆ form A R eleven alien change of address card ਉਹ ਅ, ਭਰ ਸਕਦੇ ਹੋ। ਤੇ ਉਹਦੇ ਵਿੱਚ ਕੇਸ ਦੀ ਡਿਟੇਲ ਜ਼ਰੂਰ ਲਿਖੋ, ਆਪਣਾ ਕੇਸ ਨੰਬਰ, ਤੇ ਨਹੀਂ ਤਾਂ ਅ, ਉਹ ਅਪਡੇਟ ਨਹੀਂ ਹੋਊਗਾ। ਤੇ ਕਹਿੰਦੇ ਵੀ U S C I S is urging all immigrants to act immediately after moving. ਜੇ ਤੁਸੀਂ ਸਕਿਪ ਕਰ ਦਿੱਤਾ ਅ, ਤੇ ਤੁਹਾਡਾ ਜਿਹੜਾ ਇਮੀਗ੍ਰੇਸ਼ਨ ਜਰਨੀ ਆ ਉਹ ਡਿਸਰਪਟ ਹੋ ਸਕਦੀ ਹੈਗੀ ਆ, ਟਰੈਵਲ ਡਾਕੂਮੈਂਟਸ ਡਿਲੇ ਹੋ ਸਕਦਾ ਹੈਗਾ, ਕ੍ਰਿਟੀਕਲ ਅਪਾਇੰਟਮੈਂਟ ਮਿਸ ਕਰ ਸਕਦੇ ਹੈਗੇ ਆ, ਜਾਂ ਕੋਈ ਤੁਹਾਨੂੰ ਜਿਹੜਾ ਨੋਟਿਸ ਆਣਾ ਹੈਗਾ ਆ। ਸੋ ਕਹਿੰਦੇ ਵੀ ਇਮੀਡੀਏਟਲੀ ਜਿਹੜਾ ਆਪਣਾ ਐਡਰੈਸ ਆ ਉਹ ਅਪਡੇਟ ਕਰੋ। ਇਹ Travel and Tour World advisory ਜਿਹੜੀ ਆ ਉਹ U S C I S ਵੱਲੋਂ ਜਾਰੀ ਕੀਤੀ ਗਈ ਹੈਗੀ।
ਜੀ।